ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ ਬਾਈ ਜੀ। ਤੇ ਬਾਈ ਜੀ, ਅੱਜ ਦੀ ਵੀਡੀਓ ਵਿੱਚ ਬਹੁਤ ਸੋਹਣੀ ਦੂਜਾ ਸੂਆ ਡੱਬੀ ਵਹਿੜ ਸੂਈ ਸਵਾਈ ਤੁਹਾਡੇ ਵਾਸਤੇ ਲੈ ਕੇ ਹਾਜ਼ਰ ਹੋਏ ਆ ਜੀ ਬਾਈ ਜੀ। ਮਗਰ ਬਾਈ ਜੀ ਇਹਦੇ ਵੱਛਾ, ਸੂਈ ਸਵਾਈ ਵਹਿੜ ਆ, ਦੂਜਾ ਸੂਆ ਜੀ। ਤੇ ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਨੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਾਨਕ ਮੇਰਾ ਜੀ, ਪਿੰਡ ਬਰਗਾੜੀ ਹੈ।
ਹਾਂਜੀ, ਠੀਕ ਆ ਜੀ, ਜ਼ਿਲ੍ਹਾ ਫਰੀਦਕੋਟ ਜੀ, ਤਹਿਸੀਲ ਜੈਤੋ ਆ ਜੀ।
ਹਾਂਜੀ,
ਠੀਕ ਆ ਜੀ। ਤੇ ਬਾਈ ਜੀ, ਕੀ ਡਿਟੇਲ ਆ ਦੀ ਵੈੜ ਦੀ ਜੀ?
ਇਹਦਾ ਪਚਵੰਜਾ ਹਜ਼ਾਰ ਰੁਪਇਆ ਜੀ।
ਪਚਵੰਜਾ ਹਜ਼ਾਰ ਰੁਪਈਆ ਮੁੱਲ ਆ ਜੀ।
ਹਾਂਜੀ,
ਤੇ ਕਿੰਨੇ ਦਿਨਾਂ ਦੀ ਸੂਈ ਆ ਜੀ ਇਹ?
ਹੋ ਗਏ ਸੱਤ ਅੱਠ ਦਿਨ ਜੀ।
ਸੱਤ ਅੱਠ ਦਿਨ ਸੂਈ ਨੂੰ ਹੋ ਗਏ ਜੀ। ਤੇ ਕਿੰਨਾ ਕੁ ਹੋਊਗੀ ਦੁੱਧ ਬੋਲਾ ਹੁਣ?
ਹੈਗਾ ਦਸ ਗਿਆਰਾਂ ਕਿਲੋ ਜੀ।
ਦਸ ਗਿਆਰਾਂ ਕਿਲੋ ਹੈਗਾ ਜੀ।
ਹਾਂਜੀ,
ਤੇ ਬਾਈ ਜੀ, ਤੋਰ ਕੇ ਵਿਖਾ ਦਿਓ ਜੀ। ਆਹ ਵੇਖੋ ਬਾਈ ਜੀ, ਵੈੜ ਦੀ ਤੋਰ ਚਾਲ ਚੈੱਕ ਕਰਾਉਣੇ ਆ। ਤਸੱਲੀ ਵੀਰ ਜੀ ਤੁਸੀਂ ਆਪ ਕਰਨੀ ਆ ਤੇ ਚੋ ਕੇ ਬਾਈ ਜੀ ਹੁਣਾਂ ਕੋਲੋਂ ਲਿਜਾ ਸਕਦੇ ਆ ਜੇ ਕਿਸੇ ਵੀਰ ਦੇ ਪਸੰਦ ਆਊਗੀ। ਨੰਬਰ ਬਾਈ ਜੀ ਹੁਣਾਂ ਦਾ ਸਕਰੀਨ ਤੇ ਚੱਲੂਗਾ। ਆਹ ਵੇਖੋ ਬਾਈ ਜੀ, ਤੋਰ ਚਾਲ ਚੈੱਕ ਕਰੋ, ਤਸੱਲੀ ਵੀਰ ਜੀ ਤੁਸੀਂ ਆਪ ਕਰੋ। ਥਣ ਲੇਵੇ ਖੁੱਲੇ ਦੀ ਹੈ ਬਾਈ ਜੀ, ਸੁੱਖ ਨਾਲ ਸੋਹਣਾ ਥਣ ਲੇਵਾ, ਖੁੱਲਾ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਬਾਈ ਜੀ ਥਣ ਲੱਗਿਆ। ਆ ਵੇਖੋ ਬਾਈ ਜੀ, ਫੇਸ ਕੁਆਲਿਟੀ ਬਹੁਤ ਸੋਹਣਾ ਬਾਈ, ਕਲਰ ਬਹੁਤ ਸੋਹਣਾ, ਡੱਬੀ ਤੇ ਸੂਆ ਦੂਜਾ ਜੀ। ਦੰਦਾਂ ਜੀ ਕਿਵੇਂ ਹੋਊ ਬਾਈ ਇਹ?
ਦੰਦ ਤਾਂ ਜਵਾਨ ਹੀ ਹੈ ਵੀਰੇ।
ਜਵਾਨ ਹੀ ਆ, ਦੰਦਾਂ ਜੀ ਜਵਾਨ ਆ ਬਾਈ ਜੀ। ਥਣ ਲੇਵਾ ਕਰਮ ਵਾਲੀ ਨੂੰ ਭਾਂਡਾ ਬਹੁਤ ਸੋਹਣਾ ਲੱਗਿਆ ਜੀ। ਤੇ ਜੇ ਕੋਈ ਵੀਰ ਲੈ ਜੇ, ਚੰਗੀ ਸੇਵਾ ਵਾਲਾ ਹੋਇਆ, ਪਾ ਦੂਗੀ ਦੁੱਧ ਚੌਦਾਂ ਕਿਲੋ, ਤੇਰਾਂ ਚੌਦਾਂ ਕਿਲੋ ਬਾਈ ਖੁੱਲਾ ਹਨਾ ਬਾਈ ਜੀ, ਤੇਰਾਂ ਚੌਦਾਂ ਕਿਲੋ ਖੁੱਲਾ ਦੁੱਧ ਪਾ ਦੂਗੀ ਜੀ।
ਹਾਂ, ਪਾ ਦੂ ਪਾ ਦੂ ਬਾਈ, ਆਰਾਮ ਨਾਲ ਕੰਮ, ਠੰਡੀ ਸੀ ਨਾ ਇਹ ਗੱਲ
ਤੇ ਪੰਜਾਂ ਛੇ ਦਿਨਾਂ ਦੀ ਸੂਈ ਆ, ਠੰਡੀ ਸੀਲ ਆ। ਠੀਕ ਆ ਬਾਈ ਜੀ, ਆ ਵੇਖੋ ਬਿਨਾਂ ਨਿਆਣੇ ਤੋਂ। ਠੀਕ ਆ ਜੀ, ਬਿਨਾਂ ਨਿਆਣੇ ਤੋਂ ਪੁੱਠੇ ਪਾਸੇ ਵੀਰ ਜੀ ਹੁਣੀ ਬਹਿ ਗਏ ਆ ਜੀ। ਧਾਰਾਂ ਵੱਜਦਾ ਵੇਖੋ ਜੀ, ਧਾਰ ਚੋਣ ਬਹੁਤ ਸੋਹਣਾ ਲੱਗਿਆ ਬਾਈ ਜੀ। ਪੁੱਠੇ ਪਾਸੇ ਬਹਿ ਕੇ ਬਾਈ ਧਾਰਾਂ ਮਾਰੀ ਜਾਂਦਾ ਕਰਮ ਵਾਲੇ ਦਾ ਵੱਡੇ ਵੀਰ।
ਲੈ।
ਹਾਂਜੀ, ਸੀਲ ਸਾਊਗਾ ਬਾਈ ਜੀ, ਬਹੁਤ ਚੰਗੀ ਵਹਿੜ ਆ। ਜੇ ਕਿਸੇ ਬਾਈ ਜੀ ਦੇ ਪਸੰਦ ਹੋਵੇ, ਕੋਈ ਖਰੀਦਦਾਰ ਹੋਵੇ, ਨੰਬਰ ਬਾਈ ਜੀ ਦਾ ਸਕਰੀਨ ਤੇ ਚੱਲੂਗਾ। ਬਾਈ ਜੀ, ਜਾਇਜ਼ ਡਿਮਾਂਡ ਕੀ ਹੈ ਜੀ?
ਜੇ ਪਚਵੰਜਾ ਹਜ਼ਾਰ ਰੁਪਇਆ ਜੀ,
ਬਾਈ ਜੀ ਉਹਨਾਂ ਨੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਕਰੀ ਆ ਜੀ।
ਮਾਨ ਤਾਨ ਕਰ ਦਾਂਗੇ।
ਮਾਨਤਾਨ ਬਾਈ ਜੀ ਇਹਦਾ ਕਰ ਦਿਆਂਗੇ ਪਚਵੰਜਾ ਹਜ਼ਾਰ ਦੇ ਵਿੱਚੋਂ।
ਹਾਂਜੀ,
ਤੇ ਨੰਬਰ ਬਾਈ ਜੀ ਉਹਨਾਂ ਦਾ ਸਕਰੀਨ ਤੇ ਚੱਲੂਗਾ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰਿਓ ਬਾਈ ਜੀ। ਤੇ ਜਾਇਜ਼ ਮੁੱਲ ਕਰਿਆ ਵੀਰ ਨੇ, ਬਹੁਤ ਵਧੀਆ। ਆਮ
ਮੁੱਲ ਤੁਹਾਨੂੰ ਹੀ ਪਤਾ ਸੱਤਰ ਸੱਤਰ ਕਰਦੇ ਆ ਵੀ ਮੈਨਾਂ ਦਾ।
ਕਰਦੇ ਆ ਜੀ, ਕਰਦੇ ਆ, ਕੋਈ ਸ਼ੱਕ ਵਾਲੀ ਗੱਲ ਨਹੀਂ। ਚਲੋ ਸੋਹਣੀ ਗੱਲ ਆ ਬਾਈ, ਬਾਹਲਾ ਮੁੱਲ ਕਰਨਾ ਵੀ ਨਹੀਂ ਫਾਇਦਾ ਹਨਾ, ਜਿੰਨੇ ਕੁ ਦੀ ਚੀਜ਼ ਦੇਣੀ ਲੈਣੀ ਆ ਉਹਨਾਂ ਕੁ ਰੱਖਿਆ ਹੋਵੇ, ਅਗਲਾ ਵੀ ਭੱਜ ਕੇ ਫੋਨ ਲਾਉਂਦਾ, ਅਗਲਾ ਕਹਿੰਦਾ ਬਾਈ ਜੀ ਉਹਨਾਂ ਨਾਲ ਗੱਲ ਕਰੀਏ। ਚਲੋ ਬਾਕੀ ਤੁਸੀਂ ਇਹਨੇ ਮਾਨਤਾਨ ਵੀ ਹੋ ਜਾਊਗਾ ਬਾਈ ਜੀ।
ਹਾਂਜੀ ਹਾਂਜੀ,
ਬਹੁਤ ਸੋਹਣੀ ਸੁਨੱਖੀ ਵਹਿੜ ਆ ਬਾਈ ਜੀ। ਤੇ ਬਾਈ ਜੀ ਉਹਨਾਂ ਦਾ ਨੰਬਰ ਆ ਸਕਰੀਨ ਦੇ ਉੱਤੇ ਚੱਲੂਗਾ, ਉਹ 'ਤੇ ਤੁਸੀਂ ਸੰਪਰਕ ਕਰ ਲਿਓ। ਪਿੰਡ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਆ।
ਨਿਆਣੇ ਦੀ ਵੀ ਨਹੀਂ ਲੋੜ ਯਾਰ, ਨਿਆਣਾ ਪਾਉਣਾ ਲੈ।
ਆ ਬਾਈ ਜੀ ਹੁਣ ਫੇਰ ਬਹਿ ਗਏ ਆ। ਕੋਈ ਬੱਚਾ ਨਹੀਂ ਛੱਡਿਆ ਬਾਈ ਨੇ, ਕੋਈ ਨਿਆਣਾ ਨਹੀਂ ਪਾਇਆ ਜੀ, ਵੈਸੇ ਹੀ ਬਹਿ ਗਏ ਆ ਜੀ ਗਾਂ ਦੇ ਥੱਲੇ। ਥਣ ਤੁਹਾਨੂੰ ਬਹੁਤ ਸੋਹਣਾ, ਹੱਥੀ ਚਵਾਈ ਵਾਲਾ, ਮੁੱਠੀ ਵਾਲਾ ਥਣ ਆ ਜੀ। ਚਲੋ ਠੀਕ ਆ, ਧੰਨਵਾਦ ਬਾਈ ਜੀ ਆਪਣੀ ਵੀਡੀਓ ਵੇਖਣ ਲਈ। ਤੇ ਜੇ ਬਾਈ ਜੀ ਵੀਡੀਓ ਸੋਹਣੀ ਲੱਗੇ, ਅੱਗੇ ਸ਼ੇਅਰ ਤੇ ਸਬਸਕ੍ਰਾਈਬ ਤੇ ਲਾਇਕ ਜ਼ਰੂਰ ਕਰ ਦਿਓ ਵੱਡੇ ਬਾਈ ਜੀ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਸ਼ੇਅਰ ਤੇ ਲਾਇਕ। ਧੰਨਵਾਦ ਬਾਈ ਜੀ ਤੁਹਾਡਾ ਵੀਡੀਓ ਵੇਖਣ ਲਈ।